ਸੰਯੁਕਤ ਕਿਸਾਨ ਮੋਰਚੇ ਦੀ ਕਾਲ ਉੱਤੇ ਅੱਜ ਰੋਪੜ ਦੇ ਰੇਲਵੇ ਸਟੇਸ਼ਨ ਦੀ ਮੁੱਖ ਲਾਈਨ ਉੱਤੇ ਬੈਠ ਕੇ ਕਿਸਾਨਾਂ ਵੱਲੋਂ ਰੇਲਵੇ ਸਟੇਸ਼ਨ ਨੂੰ ਬੰਦ ਕੀਤਾ ਗਿਆ ਅਤੇ ਧਰਨਾ ਪ੍ਰਦਰਸ਼ਨ ਕੀਤਾ ਗਿਆ। ਸੂਬਾ ਪੱਧਰੀ ਧਰਨਾ ਪ੍ਰਦਰਸ਼ਨ ਦੇ ਬਾਬਤ ਅੱਜ ਰੋਪੜ ਦੇ ਵਿੱਚ ਵੀ ਕਿਸਾਨ ਜਥੇਬੰਦੀਆਂ ਵੱਲੋਂ 3 ਘੰਟੇ ਦੇ ਲਈ ਰੇਲ ਰੋਕੋ ਅੰਦੋਲਨ ਕੀਤਾ ਗਿਆ। ਇਸ ਮੌਕੇ ਕਿਸਾਨ ਜਥੇਬੰਦੀਆਂ ਦੇ ਨੁਮਾਇੰਦਿਆਂ ਵੱਲੋਂ ਕੇਂਦਰ ਸਰਕਾਰ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ। ਕਿਸਾਨਾਂ ਨੇ ਕਿਹਾ ਕਿ ਉਹਨਾਂ ਵੱਲੋਂ ਪਹਿਲਾਂ ਵੀ ਲੰਬੇ ਸਮੇਂ ਕਿਸਾਨੀ ਮੰਗਾਂ ਨੂੰ ਲੈ ਕੇ ਦਿੱਲੀ ਦੇ ਵਿੱਚ ਪ੍ਰਦਰਸ਼ਨ ਕੀਤਾ ਗਿਆ ਸੀ ਅਤੇ ਕੇਂਦਰ ਸਰਕਾਰ ਵੱਲੋਂ ਲਿਆਇਆ ਗਿਆ ਤਿੰਨ ਕਾਲੇ ਕਾਨੂੰਨਾਂ ਦੇ ਖਿਲਾਫ ਇਹ ਧਰਨਾ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਕਿਸਾਨਾਂ ਵੱਲੋਂ ਕਿਹਾ ਗਿਆ ਕਿ ਜਗਜੀਤ ਸਿੰਘ ਡੱਲੇਵਾਲ ਵੱਲੋਂ ਜੋ ਮਰਨ ਵਰਤ ਇਸ ਸਮੇਂ ਰੱਖਿਆ ਗਿਆ ਹੈ ਅਤੇ ਕਿਸਾਨਾਂ ਨੂੰ ਜੋ ਦਿੱਲੀ ਨਹੀਂ ਜਾਣ ਦਿੱਤਾ ਜਾ ਰਿਹਾ, ਉਸ ਦੇ ਵਿਰੋਧ ਦੇ ਵਿੱਚ ਇਹ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ।
ਲਗਾ ਨਾਰੇ।
ਕਿਸਾਨ ਮਜ਼ਦੂਰ ਏਕਤਾ, ਕਿਸਾਨ ਮਜ਼ਦੂਰ ਏਕਤਾ। ਬੀਜੇਪੀ ਸਰਕਾਰ, ਬੀਜੇਪੀ ਸਰਕਾਰ, ਮੋਦੀ ਸਰਕਾਰ, ਮੋਦੀ ਸਰਕਾਰ, ਹਰਿਆਣਾ ਸਰਕਾਰ, ਪੰਜਾਬ ਸਰਕਾਰ, ਪੰਜਾਬ ਸਰਕਾਰ, ਪੰਜਾਬ ਸਰਕਾਰ। ਵੀਰੋ, ਅੱਜ ਇੱਥੇ ਤੱਕ ਕੰਮ ਪਹੁੰਚਿਆ ਕਿ ਸਾਡਾ ਕੋਈ ਭਾਈਵਾਲ ਨਹੀਂ ਹੈ। ਸਾਡੀ ਪੰਜਾਬ ਸਰਕਾਰ ਆਏ ਆਪਾਂ ਨੇ ਕਿ ਸੈਂਟਰ ਸਰਕਾਰ ਨਾਲ 92 ਦੇ 92 ਜਾ ਕੇ ਬੈਠ ਜਾਣ ਤਾਂ ਗੱਲ ਹੋ ਸਕਦੀ ਹੈ, ਪਰ ਇਹਨਾਂ ਨੂੰ ਸਿਰਫ ਆਪਣੀਆਂ ਕੁਰਸੀਆਂ ਤੱਕ ਮਤਲਬ ਹੈ। ਤੁਹਾਡੇ ਦਾ ਕਿਸੇ ਨੂੰ ਕੋਈ ਮਤਲਬ ਨਹੀਂ। ਤੁਹਾਡੀ ਵੋਟਾਂ ਦੀ ਲੋੜ ਹੁੰਦੀ ਹੈ, ਤੁਹਾਡਾ ਕੱਲਾ ਕੱਲਾ ਆ ਕੇ ਪੈਰੀਂ ਹੱਥ ਲਾਉਂਦਾ। ਤੁਸੀਂ ਆਹ ਦੇਖ ਲਿਆ ਮੰਡੀਆਂ ਦੇ ਵਿੱਚ ਕਿਸਾਨਾਂ ਦਾ ਕਿਆ ਹਾਲ ਹੋਇਆ ਇਸ ਵਾਰ। ਦੋਨਾਂ ਦੀ ਰਲਵੀਂ ਮਿਲੀ ਭੁਗਤ ਹੈ, ਸੈਂਟਰ ਸਰਕਾਰ ਦੀ ਤੇ ਪੰਜਾਬ ਸਰਕਾਰ ਦੀ। ਕਿਸੇ ਨੂੰ ਘੱਟ, ਜੇ ਕੱਟ ਰਲ ਕੇ ਲਾਉਂਦੇ ਤਾਂ ਇੱਕ ਕੱਟ ਲੱਗਣਾ ਸੀ, ਕਿਸੇ ਨੂੰ 800, ਕਿਸੇ ਨੂੰ 700, ਕਿਸੇ ਨੂੰ 7। ਸ਼ੇਰੇ ਪੰਜਾਬ ਤੋਂ ਮੁਖਤਿਆਰ ਸਿੰਘ ਫੂਲ ਜੀ ਨੂੰ ਕਿ ਸਟੇਜ ਤੇ ਆਉਣ, ਆਪਣੇ ਵਿਚਾਰ ਕਿਸਾਨਾਂ ਦੇ ਮੂਹਰੇ ਰੱਖਣ। ਸੋ ਮੈਂ ਕਿਸਾਨ ਵੀਰਾਂ ਨੂੰ ਪੁੱਛੋ, ਆਵਾਜ਼ ਆ ਰਹੀ ਹੈ ਸਾਰਿਆਂ ਨੂੰ ਵੀਰੋ? ਪਿੱਛੇ ਤੱਕ ਆਵਾਜ਼ ਆ ਰਹੀ ਹੈ ਮਾਈਕ ਦੀ? ਠੀਕ ਹੈ ਜੀ। ਸੋ ਵੀਰੋ, ਸਾਡੇ ਵਿੱਚ
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਜਿੱਤਾਂਗੇ ਬਈ ਜਿੱਤਾਂਗੇ!
ਵਾਹਿਗੁਰੂ ਜੀ ਕਾ ਖਾਲਸਾ।
ਪਹਿਲਾਂ ਤਾਂ ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਸਾਡਾ ਇਹ ਧਰਨਾ ਹੈ, ਪੂਰੇ ਪੰਜਾਬ ਭਰ ਦੇ ਵਿੱਚ ਰੇਲ ਰੋਕੋ ਅੰਦੋਲਨ ਹੈ। ਇਹਦਾ ਕਾਰਨ ਕੀ ਹੈ ਕਿ ਸਾਡਾ ਜੋ 13 ਫਰਵਰੀ ਤੋਂ ਮੋਰਚਾ ਲੱਗਿਆ ਹੈ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ, ਉਹ ਕਿਸਾਨਾਂ ਦੀਆਂ ਮੰਗਾਂ ਨੂੰ ਲੈ ਕੇ ਲੱਗਿਆ ਹੈ। ਜਦੋਂ ਮੋਦੀ ਸਰਕਾਰ ਨੇ ਪਹਿਲਾ ਅੰਦੋਲਨ ਅਸੀਂ ਲੜਿਆ ਸੀ, ਉਸ ਵਿੱਚ ਕਿਹਾ ਸੀ ਕਿ ਤਿੰਨੇ ਕਾਨੂੰਨ ਸਸਪੈਂਡ ਕਰੂੰਗਾ, ਪਰ ਤੁਹਾਡੀਆਂ ਜੋ ਵਾਅਦੇ ਕੀਤੇ ਸੀ ਸਾਡੇ ਨਾਲ, ਅੰਦੋਲਨ ਖਤਮ ਕਰ ਦਿਓ, ਮੈਂ ਵਾਅਦੇ ਪੂਰੇ ਕਰਾਂਗਾ। ਪਰ ਉਸ ਅੰਦੋਲਨ ਤੋਂ ਵਾਅਦੇ ਪੂਰੇ ਕਰਨ ਦੀ ਗੱਲ ਜੋ ਮੋਦੀ ਸਰਕਾਰ ਨੇ ਕਹੀ ਸੀ, ਉਹ ਮੁੱਕਰੀ ਹੈ। ਉਹ ਮੁੱਕਰਨ ਤੋਂ ਬਾਅਦ ਸਾਨੂੰ ਫਿਰ ਅੰਦੋਲਨ ਸ਼ੁਰੂ ਕਰਨਾ ਪਿਆ ਇਸ ਕਰਕੇ। ਪਰ ਅੱਜ 13 ਫਰਵਰੀ ਤੋਂ ਮੁੜ ਕੇ 13 ਫਰਵਰੀ ਆਣੇ ਵਾਲੀ ਹੋ ਗਈ, ਇੱਕ ਸਾਲ ਪੂਰਾ ਹੋਣੇ ਵਾਲਾ ਅੰਦੋਲਨ ਨੂੰ, ਪਰ ਸੈਂਟਰ ਸਰਕਾਰ ਦੇ ਕੰਨ ਤੇ ਕੋਈ ਜੂੰ ਨਹੀਂ ਸਰਕਦੀ। ਤੇ ਉਸ ਤੋਂ ਬਾਵਜੂਦ ਸਾਡਾ ਕਿਸਾਨ ਆਗੂ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੋ ਮਰਨ ਵਰਤ ਤੇ ਬੈਠਾ ਹੈ, ਉਸ ਮੋਦੀ ਨੂੰ ਕਿਆ ਦਿਖਦਾ ਨਹੀਂ ਕਿ ਸਾਡੇ ਰਾਜ ਦੇ ਵਿੱਚ ਇੱਕ ਬੰਦਾ ਮਰਨ ਵਰਤ ਤੇ ਬੈਠਾ ਹੈ ਆਪਣੀਆਂ ਮੰਗਾਂ ਨੂੰ ਲੈ ਕੇ? ਜੇ ਇਹ ਕਿਤੇ ਫੋਰਨ ਦੇ ਵਿੱਚ ਹੁੰਦਾ ਤਾਂ ਸਰਕਾਰ ਗਿਰ ਜਾਣੀ ਸੀ, ਪਰ ਇਹ ਮੋਦੀ ਦਾ ਜੋ ਤਾਨਾਸ਼ਾਹੀ ਰਾਜ ਹੈ, ਇਸ ਤੋਂ ਅਸੀਂ ਨਾ ਡਰਨੇ ਵਾਲੇ ਨਾ ਝੁਕਣੇ ਵਾਲੇ ਆ। ਮੋਦੀ ਨੂੰ ਮੰਗਾਂ ਮੰਨਣੀਆਂ ਪੈਣਗੀਆਂ। ਤੇ ਨਾਲ ਦੀ ਨਾਲ ਮੈਂ ਪੰਜਾਬ ਸਰਕਾਰ ਨੂੰ ਅਪੀਲ ਕਰਦਾ ਕਿ ਤੁਹਾਡੇ ਹੱਦ ਦੇ ਵਿੱਚ ਇੱਕ ਬੰਦਾ ਮਰਨ ਵਰਤ ਤੇ ਬੈਠਾ, ਭਗਵੰਤ ਮਾਨ ਸਾਹਿਬ, ਤੁਸੀਂ ਮੋਦੀ ਨਾਲ ਗੱਲ ਕਰੋ। ਜੇ ਤੁਸੀਂ ਮੋਦੀ ਨਾਲ ਨਹੀਂ ਗੱਲ ਕਰ ਸਕਦੇ, ਸਾਨੂੰ ਤੁਹਾਨੂੰ ਬਣਾਉਣ ਦਾ ਕੋਈ ਫਾਇਦਾ ਨਹੀਂ, ਜੇ ਤੁਸੀਂ ਆਪਣੇ ਪੰਜਾਬ ਦੀ ਗੱਲ ਸੈਂਟਰ ਸਰਕਾਰ ਨਾਲ ਨਹੀਂ ਰੱਖ ਸਕਦੇ। ਜੇ ਕੱਲ੍ਹ ਨੂੰ ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ ਆ, ਜੇ ਕੁਝ ਹੋ ਗਿਆ ਤਾਂ ਇਸ ਦੀ ਜ਼ਿੰਮੇਵਾਰੀ ਸੈਂਟਰ ਸਰਕਾਰ ਤੇ ਪੰਜਾਬ ਸਰਕਾਰ ਦੀ ਹੋਵੇਗੀ। ਜੇ ਕੋਈ ਨਫਾ ਨੁਕਸਾਨ ਹੁੰਦਾ ਤਾਂ ਪੰਜਾਬ ਸਰਕਾਰ, ਸੈਂਟਰ ਸਰਕਾਰ ਭੁਗਤੇਗੀ। ਸੋ ਇੱਕ ਬੇਨਤੀ ਹੋਰ ਅਪੀਲ ਕਰਦਾ ਆਪਣੇ ਕਿਸਾਨ ਪੰਜਾਬ ਦੇ ਵੀਰਾਂ ਨੂੰ ਕਿ ਆਓ ਡੱਲੇਵਾਲ ਸਾਹਿਬ ਦਾ ਸਾਥ ਦਈਏ ਤੇ ਉਹਨਾਂ ਨਾਲ ਹੁੰਮ ਹੁਮਾ ਕੇ ਆਪਣਾ ਉੱਥੇ ਬਾਰਡਰਾਂ ਤੇ ਪਹੁੰਚੀਏ। ਸੋ ਅੱਜ ਦਾ ਅੰਦੋਲਨ ਸਾਡਾ 3 ਵਜੇ ਤੱਕ ਹੈ, ਰੇਲ ਰੋਕੋ ਪੂਰੇ ਪੰਜਾਬ ਭਰ 'ਚ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਤੁਹਾਡੇ ਚੈਨਲ ਦਾ ਧੰਨਵਾਦ ਕਰਦਾ ਜਿਹੜੇ ਕੋਸ਼ਿਸ਼ ਕਰਕੇ ਸਾਡੀ ਆਵਾਜ਼ ਉਸ ਬੋਲੀਆਂ ਸਰਕਾਰਾਂ ਕੋਲ ਪਹੁੰਚਾਉਂਦੇ ਨੇ ਅਤੇ ਉਹ ਘਰ ਬੈਠੇ ਸਾਡੇ ਵੀਰਾਂ ਤੱਕ ਪਹੁੰਚਾਉਂਦੇ ਨੇ ਜਿਹੜੇ ਇਸ ਸੰਘਰਸ਼ ਵਿੱਚ ਹੁਣ ਤੱਕ ਆਏ ਨਹੀਂ ਅਤੇ ਜਿਹੜੀਆਂ ਸਰਕਾਰਾਂ ਨੇ ਡੱਲੇਵਾਲ ਸਾਹਿਬ ਮਰਨ ਕਿਨਾਰੇ ਪਹੁੰਚ ਗਏ, ਉਹਨਾਂ ਦੇ ਕੰਨਾਂ ਤੇ ਜੂੰ ਨਹੀਂ ਸਰਕੀ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ। ਗੱਲ ਇਸ ਤਰ੍ਹਾਂ ਜੀ, ਅੱਜ ਦਾ ਜੋ ਧਰਨਾ ਹੈ, ਜਿਹੜੇ ਕਾਲੇ ਕਾਨੂੰਨ ਅਸੀਂ ਦਿੱਲੀ ਦੀਆਂ ਬਰੂਹਾਂ ਤੇ ਬੈਠ ਕੇ 378 ਦਿਨ ਅਸੀਂ ਉਹ ਰੱਦ ਕਰਵਾਏ ਸੀ ਔਰ ਸਰਕਾਰ ਮੰਨ ਗਈ ਸੀ, ਉਹਨਾਂ ਨੂੰ ਲਾਗੂ ਕਰਾਉਣ ਵਾਸਤੇ ਸਰਕਾਰ ਨੇ ਹੁਣ ਤੱਕ ਲਾਗੂ ਨਹੀਂ ਕਰਿਆ ਫੈਸਲਾ ਆਪਣਾ। ਅਸੀਂ 14, 13, 14 ਮਹੀਨਿਆਂ ਤੋਂ ਫੇਰ ਅਸੀਂ ਸ਼ੰਭੂ ਬਾਰਡਰ, ਖਨੌਰੀ ਬਾਰਡਰ ਵਗੈਰਾ ਤੇ ਸੰਘਰਸ਼ ਕਰ ਰਹੇ ਨੇ ਕਿਸਾਨ। ਪਰੰਤੂ ਜਿਹੜੀਆਂ ਸਰਕਾਰਾਂ ਹੈ, ਇਹ ਉਸ ਪਾਸੇ ਵੱਲ ਬਿਲਕੁਲ ਨਹੀਂ ਤੁਰ ਰਹੀਆਂ। ਕੋਈ ਸਾਡੀ ਸੁਣਵਾਈ ਨਹੀਂ ਹੋਈ ਕਿਸਾਨਾਂ ਦੀ, ਕੋਈ ਕਿਸਾਨਾਂ ਦੇ ਸਬੰਧ ਵਿੱਚ ਇਹਨਾਂ ਦੀ ਆਪਣੀ ਮੀਟਿੰਗ ਵੀ ਨਹੀਂ ਹੋਈ। ਇੰਨੇ ਮਹੀਨੇ ਹੋ ਗਏ ਕਿਸਾਨਾਂ ਨੂੰ ਉੱਥੇ ਬੈਠਿਆਂ ਨੂੰ, ਕਿਉਂਕਿ ਕਿਸਾਨ ਵੀ ਆਪਣੇ ਘਰ ਤੋਂ ਵਿਹਲਾ ਨਹੀਂ ਹੈਗਾ। ਹੁਣ ਡੱਲੇਵਾਲ ਸਾਹਿਬ ਨੇ ਕਿਸਾਨਾਂ ਦੇ ਇਹ ਮਸਲੇ ਹੱਲ ਕਰਾਉਣ ਵਾਸਤੇ, ਕੇਂਦਰ ਸਰਕਾਰ ਤੇ ਦਬਾਅ ਪਾਉਣ ਵਾਸਤੇ ਮਰਨ ਵਰਤ ਸ਼ੁਰੂ ਕੀਤਾ ਹੋਇਆ ਹੈ, ਪਰੰਤੂ ਸਰਕਾਰ ਫਿਰ ਵੀ ਨਹੀਂ ਜਾਗੀ। ਇਹਨਾਂ ਕਾਲੇ ਕਾਨੂੰਨਾਂ ਦੇ ਜੋ ਉਸ ਮੋਦੀ ਮੰਨਿਆ ਸੀ ਕਿ ਅਸੀਂ ਵਾਪਸ ਲਵਾਂਗੇ, ਉਹ ਫੈਸਲਾ ਲਾਗੂ ਕਰਾਉਣ ਵਾਸਤੇ ਇਹ ਐਸਕੇਐਮ ਵੱਲੋਂ ਫੈਸਲਾ ਲਿਆ ਗਿਆ ਕਿ ਅੱਜ ਦੇ ਦਿਨ ਰੇਲਾਂ ਰੋਕੀਆਂ ਜਾਣਗੀਆਂ। ਤਾਂ ਕਰਕੇ ਉਹ ਜਿਹੜੇ ਕਾਲੇ ਕਾਨੂੰਨ ਸੀ, ਜਿਨ੍ਹਾਂ ਦੇ ਲਾਗੂ ਕਰਾਉਣ ਵਾਸਤੇ ਸਰਕਾਰ ਮੰਨੀ ਸੀ, ਅਸੀਂ ਧਰਨੇ ਦੇ ਰਹੇ ਹਾਂ ਬੈਰੀਆਂ, ਸ਼ੰਭੂ ਬਾਰਡਰ ਵਗੈਰਾ ਤੇ, ਉਹਨਾਂ ਦੇ ਸਬੰਧ ਵਿੱਚ ਇਹ ਜਿਹੜੇ ਅਸੀਂ ਰੇਲ ਰੋਕੂ ਪ੍ਰੋਗਰਾਮ ਹੈ, ਇਹ ਸ਼ੁਰੂ ਕੀਤਾ।